ਤੁਸੀਂ ਪੰਥਕ ਹੋ ਹੀ ਨਹੀਂ ਸਕਦੇ। ਜੋ ਅਕਾਲ ਤਖਤ ਦਾ ਭਗੌੜਾ ਹੈ, ਜੋ ਅਕਾਲ ਤਖਤ ਦਾ ਹੁਕਮ ਨਹੀਂ ਮੰਨਦਾ, ਉਹ ਨਾ ਸਿੱਖ ਹੈ ਤੇ ਨਾ ਪੰਥਕ ਹੈ। ਤੁਹਾਨੂੰ ਕੀ ਅਧਿਕਾਰ ਹੈ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਨਕੁਆਇਰੀ ਕਰੋ? ਇਹ ਅਧਿਕਾਰ ਸਿਰਫ ਅਕਾਲ ਤਖਤ ਦੇ ਜਥੇਦਾਰ ਨੂੰ ਹੈ, ਉਹ ਤੁਹਾਡੇ ਵਰਗੀਆਂ ਲੰਡੀਆਂ ਬੁੱਚੀਆਂ ਕਮੇਟੀਆਂ ਨੂੰ ਕੋਈ ਅਧਿਕਾਰ ਨਹੀਂ। ਜਿਹੜਾ ਤੁਹਾਡਾ ਬਿੱਗ ਬੌਸ ਹੈ ਨਾ, ਬਿੱਗ ਬੌਸ, ਜਿਹਦੇ ਲਿਫਾਫਿਆਂ 'ਚੋਂ ਤੁਸੀਂ ਸਾਰੇ ਹੀ ਨਿਕਲਦੇ ਹੋ, ਉਹ ਕਹਿਣ ਨੂੰ ਤਾਂ ਕਹਿੰਦਾ ਵੀ ਮੈਂ ਗੁਰੂ ਦਾ ਨਿਮਾਣਾ ਸਿੱਖ ਹਾਂ, ਪੇਸ਼ ਵੀ ਹੋ ਗਿਆ, ਸਜ਼ਾ ਵੀ ਲਵਾ ਲਈ, ਪਰ akaltakthsahib ਦਾ ਹੁਕਮ ਉਹਨੇ ਨਹੀਂ ਮੰਨਿਆ। ਫਿਰ ਜਦੋਂ ਸੰਗਤਾਂ ਨੇ ਖਿੱਚ ਲਏ ਨਾ ਟੰਬੇ, ਤੇ ਟੰਬੇ ਲੈ ਕੇ ਪੈ ਗਈਆਂ ਮਗਰ, ਓਏ ਫਿਰ ਤੁਸੀਂ ਉਹ ਮਤਾ ਵਾਪਸ ਲੈ ਲਿਆ। ਲੱਖ ਲਾਹਨਤ ਹੈ, ਫਿੱਟੇ ਮੂੰਹ ਤੁਹਾਡੇ। ਓਏ ਆਪੀ ਥੁੱਕਿਆ ਆਪੀ ਚੱਟਿਆ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਅੰਤਰਿਮ ਕਮੇਟੀ ਵਾਲਿਓ, ਸ਼ਰਮ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ ਕਿਹਾ ਜਾਂਦਾ ਹੈ ਜੀ। ਓਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵਾਲਿਓ, ਓਏ ਕੰਨ ਖੋਲ ਕੇ ਸੁਣ ਲਓ, ਗਿਆਨੀ ਹਰਪ੍ਰੀਤ ਸਿੰਘ ਤੁਹਾਨੂੰ ਅਲਟੀਮੇਟਮ ਦੇ ਰਹੇ ਨੇ ਕਿ ਉਹ ਹੁਣ ਜਥੇਦਾਰੀ ਨਹੀਂ ਕਰਨਗੇ। ਕਿਉਂ ਨਹੀਂ ਕਰਨਗੇ? ਓਏ ਅੰਤਰਿਮ ਕਮੇਟੀ ਵਾਲਿਓ, ਓਏ ਤੁਸੀਂ ਕਰਤੂਤਾਂ ਹੀ ਇਹੀਆਂ ਜਿਹੀਆਂ ਕੀਤੀਆਂ ਨੇ, ਉਹ ਤੁਹਾਡੇ ਵਰਗੇ ਬੰਦਿਆਂ ਦੇ ਮਤਹਿਤ ਰਹਿ ਕੇ ਜਥੇਦਾਰੀ ਨਹੀਂ ਕਰਨਗੇ। ਕੰਨ ਖੋਲ ਕੇ ਸੁਣ ਲਓ ਇਹ। ਕਿਉਂ? ਕਿਉਂਕਿ ਤੁਹਾਡੀ ਅੰਤਰਿਮ ਕਮੇਟੀ ਗੁਲਾਮ ਮਾਨਸਿਕਤਾ ਵਾਲੀ ਅੰਤਰਿਮ ਕਮੇਟੀ ਹੈ। ਉਹ ਜਿਸ ਨੂੰ ਇਹ ਵੀ ਨਹੀਂ ਪਤਾ ਕਿ ਭਾਵੇਂ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੁਸੀਂ ਹੀ ਕਰਦੇ ਹੋ ਅੰਤਰਿਮ ਕਮੇਟੀ ਵਾਲੇ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਤਖਤਾਂ ਦੇ ਜਥੇਦਾਰ ਸਾਹਿਬਾਨ ਦਾ ਮਰਤਬਾ ਤੁਹਾਡੀ ਕਮੇਟੀ ਤੇ ਤੁਹਾਡੇ ਪ੍ਰਧਾਨ ਨਾਲੋਂ ਕਿਤੇ ਵੀ ਬਹੁਤ ਉੱਚਾ ਹੁੰਦਾ ਹੈ। ਤੁਸੀਂ ਇਹ ਵੀ ਆਪਣੇ ਦਿਮਾਗ ਚੋਂ ਕੱਢ ਦਿਓ ਓਏ ਅੰਤਰਿਮ ਕਮੇਟੀ ਵਾਲਿਓ ਕਿ ਤਖਤਾਂ ਦੇ ਜਥੇਦਾਰ ਤੁਹਾਡੇ ਤਨਖਾਹਦਾਰ ਮੁਲਾਜ਼ਮ ਹੁੰਦੇ ਨੇ। ਓਏ ਮੂਰਖੋ, ਨਹੀਂ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਮਾਣ ਭੱਤਾ ਦਿੰਦੀ ਹੈ। ਜਿੰਨੇ ਵੀ ਤਖਤਾਂ ਦੇ ਸਾਡੇ ਜਥੇਦਾਰ ਨੇ, ਉਹ ਤਨਖਾਹ ਨਹੀਂ ਲੈਂਦੇ, ਉਹ ਮਾਣ ਭੱਤਾ ਲੈਂਦੇ ਨੇ। ਇੱਕ ਕਾਰਨ ਹੋਰ ਕਿ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਤਾਂ ਉਹ ਕਹਿੰਦੇ ਬਹੁਤ ਪੜ੍ਹਿਆ ਲਿਖਿਆ ਹੈ, ਬੜਾ ਧਾਰਮਿਕ ਪੁਰਸ਼ ਹੈ, ਵਕੀਲ ਵੀ ਹੈ। ਉਹਨੇ ਕੀ ਕੀਤਾ? ਉਹ ਜਿਹੜੀ ਸ਼੍ਰੋਮਣੀ ਕਮੇਟੀ ਦਾ ਸੰਬੰਧ ਜਥੇਦਾਰਾਂ ਨਾਲ ਤੇ ਸਾਡੇ ਤਖਤਾਂ ਨਾਲ ਹੁੰਦਾ ਹੈ, ਉਹਨੇ ਖੁਦ ਹੀ akaltakthsahib ਦਾ ਹੁਕਮਨਾਮਾ ਨਹੀਂ ਮੰਨਿਆ। ਧਾਮੀ ਨੇ, ਪੰਜ ਸਿੰਘ ਸਾਹਿਬਾਨ ਨੇ ਦੋ december ਨੂੰ ਇਹ ਹੁਕਮ ਜਾਰੀ ਕੀਤਾ ਸੀ, ਹਰਜਿੰਦਰ ਸਿੰਘ ਧਾਮੀ ਨੂੰ ਇੱਕ ਸੱਤ ਮੈਂਬਰੀ ਕਮੇਟੀ ਦਾ ਮੁਖੀ ਬਣਾਇਆ ਸੀ। ਉਸ ਕਮੇਟੀ ਨੇ ਨਵੇਂ ਡੈਲੀਗੇਟਸ ਦੀ ਭਰਤੀ ਕਰਕੇ ਨਵਾਂ ਅਕਾਲੀ ਦਲ ਬਣਾਉਣਾ ਸੀ ਤੇ ਉਹਦਾ ਪ੍ਰਧਾਨ ਚੁਣਨਾ ਸੀ। ਇਹ ਹੁਕਮ ਸੀ ਸਿੰਘ ਸਾਹਿਬਾਨ ਦਾ। ਤੇ ਹਰਜਿੰਦਰ ਸਿੰਘ ਧਾਮੀ ਨੇ ਕੀ ਕੀਤਾ? ਉਹ ਸੱਤ ਮੈਂਬਰੀ ਕਮੇਟੀ ਦੀ ਕੋਈ ਮੀਟਿੰਗ ਹੀ ਨਹੀਂ ਬੁਲਾਈ, ਕੋਈ ਕਾਰਵਾਈ ਨਹੀਂ ਕੀਤੀ, ਭਰਤੀ ਕਰਨੀ ਤਾਂ ਦੂਰ ਦੀ ਗੱਲ ਹੈ। ਕੀ ਇਹ ਸ਼੍ਰੀ akaltakthsahib ਤੋਂ ਜਾਰੀ ਹੋਏ ਹੁਕਮਨਾਮੇ ਦੀ ਤੋਹੀਨ ਨਹੀਂ? ਇਸ ਕਰਕੇ ਵੀ ਗਿਆਨੀ ਹਰਪ੍ਰੀਤ ਸਿੰਘ ਇਹੋ ਜਿਹੀ ਕਮੇਟੀ 'ਚ ਜਥੇਦਾਰੀ ਨਹੀਂ ਕਰਨਾ ਚਾਹੁੰਦੇ। ਤੀਜਾ ਕਾਰਨ ਇਹ ਹੈ, ਓਏ ਅੰਤਰਿਮ ਕਮੇਟੀ ਵਾਲਿਓ ਸੁਣ ਲਓ ਏ, ਤੁਹਾਡੇ ਚੋਂ ਦੋ ਹੀ ਦੋ ਹੀ ਗੈਰਤ ਵਾਲੇ ਅਣਖ ਵਾਲੇ ਬੰਦੇ ਨੇ, ਦੋ ਜਿਨ੍ਹਾਂ ਨੇ ਵਿਰੋਧ ਕੀਤਾ ਹੈ। ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣੀ, ਉਹ ਤੁਹਾਨੂੰ ਸਹੀ ਮਰਯਾਦਾ ਦੀ ਗੱਲ ਦੱਸਣੀ ਚਾਹੁੰਦੇ ਸੀ, ਪਰ ਤੁਸੀਂ ਉਹਨਾਂ ਦੀ ਇੱਕ ਨਹੀਂ ਮੰਨੀ, ਕਿਉਂਕਿ ਤੁਸੀਂ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋ। ਉਹਨਾਂ ਦੀ ਰਾਏ ਮੰਨੇ ਬਿਨਾਂ, ਉਹਨਾਂ ਦੇ ਰੋਕਣ ਦੇ ਬਾਵਜੂਦ ਤੁਸੀਂ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦਾ ਮਤਾ ਪਾਤਾ। ਕਿਉਂ ਬਈ? ਫਿਰ ਕੀ ਹੋਇਆ? ਫਿਰ ਜਦੋਂ ਸੰਗਤਾਂ ਨੇ ਖਿੱਚ ਲਿਆ ਨਾ ਟੰਬੇ, ਤੇ ਟੰਬੇ ਲੈ ਕੇ ਪੈ ਗਈਆਂ ਮਗਰ, ਓਏ ਫਿਰ ਤੁਸੀਂ ਉਹ ਮਤਾ ਵਾਪਸ ਲੈ ਲਿਆ। ਲੱਖ ਲਾਹਨਤ ਹੈ, ਫਿੱਟੇ ਮੂੰਹ ਤੁਹਾਡੇ। ਓਏ ਆਪੇ ਹੀ ਥੁੱਕਿਆ ਆਪੇ ਹੀ ਚੱਟਿਆ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਅੰਤਰਿਮ ਕਮੇਟੀ ਵਾਲਿਓ, ਸ਼ਰਮ। ਆਪ ਹੀ ਥੁੱਕੇ ਚੱਟ ਲੈਂਦੇ ਹੋ। ਤੇ ਜਿ- ਜਿਸ ਕਮੇਟੀ 'ਚ ਇਹੋ ਜਿਹੇ ਬੇਗੈਰਤ ਲੋਕ ਹੋਣ, ਜਿਨ੍ਹਾਂ ਨੂੰ ਪਤਾ ਨਾ ਹੋਵੇ, ਗਿਆਨੀ ਹਰਪ੍ਰੀਤ ਸਿੰਘ ਵਰਗਾ ਵਿਦਵਾਨ, ਪੀ ਐਚ ਡੀ ਬੰਦਾ, ਧਾਰਮਿਕ ਸ਼ਖਸੀਅਤ, ਇਹੋ ਜਿਹੇ ਲੋਕਾਂ ਦੇ ਮਾਤਹਿਤ ਜਥੇਦਾਰੀ ਨਹੀਂ ਕਰੇਗਾ। ਇੱਕ ਹੋਰ ਸੁਣ ਲਓ ਓਏ ਅੰਤਰਿਮ ਕਮੇਟੀ ਵਾਲਿਓ, ਓਏ ਕੋਰ ਕਮੇਟੀ ਵਾਲਿਓ, ਓਏ ਸ਼ੋਰ ਕਮੇਟੀ ਵਾਲਿਓ, ਤੁਸੀਂ ਸਾਰੇ ਸੁਣ ਲਓ। ਜਿਹੜਾ ਤੁਹਾਡਾ ਬਿੱਗ ਬੌਸ ਆ ਨਾ, ਬਿੱਗ ਬੌਸ, ਜਿਹਦੇ ਲਿਫਾਫਿਆਂ ਚੋਂ ਤੁਸੀਂ ਸਾਰੇ ਹੀ ਨਿਕਲਦੇ ਹੋ, ਉਹ ਕਹਿਣ ਨੂੰ ਤਾਂ ਕਹਿੰਦਾ ਵੀ ਮੈਂ ਗੁਰੂ ਦਾ ਨਿਮਾਣਾ ਸਿੱਖ ਹਾਂ, ਕਦੇ ਕਿਰਪਾਨ ਉੱਤੋਂ ਦੀ ਪਾ ਲੈਂਦਾ, ਕਦੇ ਉਹਦੇ ਹੁੰਦੀ ਹੀ ਨਹੀਂ। ਚਲੋ ਖੈਰ, ਉਹ ਗੁਰੂ ਆਪ ਹੀ ਸਮਝੂਗਾ, ਸਮਝ ਹੀ ਜਾਂਦਾ ਹੈ। ਕਹਿੰਦਾ ਮੈਂ ਨਿਮਾਣਾ ਸਿੱਖ ਹਾਂ, ਪੇਸ਼ ਵੀ ਹੋ ਗਿਆ, ਸਜ਼ਾ ਵੀ ਲਵਾ ਲਈ, ਪਰ akaltakthsahib ਦਾ ਹੁਕਮ ਉਹਨੇ ਨਹੀਂ ਮੰਨਿਆ। ਤੁਹਾਡੇ ਬਿੱਗ ਬੌਸ ਨੇ, ਸੁਖਬੀਰ ਸਿੰਘ ਬਾਦਲ ਨੇ, ਤੇ ਨਾਲ ਹੀ ਉਹਦੇ ਜਿੰਨੇ ਵੀ ਗੋਲੇ ਬੇਗੀਆਂ, ਉਹਨਾਂ ਨੇ ਤਾਂ ਕੀ ਮੰਨਣਾ ਸੀ। ਇੱਕ ਗੋਲਾ ਹੈ ਦਲਜੀਤ ਸਿੰਘ cheema, ਦੂਜਾ ਮਹੇਸ਼ ਇੰਦਰ ਗਰੇਵਾਲ, ਬੇਗੀਆਂ ਤਾਂ ਬਹੁਤ ਜ਼ਿਆਦੇ ਨੇ। ਉਹਨਾਂ ਨੇ ਵੀ akaltakthsahib ਦਾ ਹੁਕਮਨਾਮਾ ਨਹੀਂ ਮੰਨਿਆ। ਓਏ ਉਹ ਬੇਦਾਵਾ ਲਿਖ ਕੇ ਦੇ ਗਏ ਆ ਗਏ, ਭਗੌੜੇ ਹੋ ਗਏ ਉਹ akaltakthsahib ਤੋਂ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰੀ ਨਹੀਂ ਕਰਨਗੇ। ਇੱਕ ਹੋਰ ਗੱਲ ਮੈਂ ਪੁੱਛਣੀ ਚਾਹੁੰਦਾ, ਓਏ ਤੁਹਾਨੂੰ ਅੰਤਰਿਮ ਕਮੇਟੀ ਵਾਲਿਆਂ ਨੂੰ, ਤੁਹਾਨੂੰ ਗੋਲਿਆਂ ਨੂੰ, ਬੇਗੀਆਂ ਨੂੰ, ਓਏ ਤੁਸੀਂ ਪਤਾ ਕਿੱਥੇ ਮਾਘੀ ਮੇਲੇ ਤੇ ਕਾਨਫਰੰਸ ਕਰ ਰਹੇ ਹੋ? ਇਹ ਉਹ ਪਾਵਨ ਧਰਤੀ ਹੈ, ਚਾਲੀ ਮੁਕਤਿਆਂ ਦੀ ਪਾਵਨ ਧਰਤੀ, ਜਿੱਥੇ ਭਾਈ ਮਹਾ ਸਿੰਘ ਨੇ ਆਪਣੀ ਜਾਨ ਵਾਰ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਆਪਣਾ ਬੇਦਾਵਾ ਪੜਵਾਇਆ ਸੀ। ਓਏ ਤਾਂ ਹੀ ਇਹ ਖਦਰਾਣੇ ਦਾ ਨਾਮ ਮੁਕਤਸਰ ਪਿਆ ਉਹਨਾਂ ਮੁਕਤਿਆਂ ਦੇ ਨਾਂ ਤੇ। ਇਹ ਪਾਵਨ ਧਰਤੀ ਹੈ। ਓਏ ਤੁਸੀਂ ਅਕਾਲ ਤਖਤ ਦੇ ਭਗੌੜਿਓ, ਓਏ ਗੋਲੇ ਤੇ ਬੇਗੀਓ, ਤੁਸੀਂ ਉਸ ਪਾਵਨ ਧਰਤੀ ਤੇ ਆਪਣੀ ਚੌਦਾਂ ਜਨਵਰੀ ਨੂੰ ਜਿਹੜੀ ਕਾਨਫਰੰਸ ਕਰ ਰਹੇ ਹੋ, ਓਏ ਕਿਉਂ ਉਸ ਪਾਵਨ ਧਰਤੀ ਨੂੰ ਤੁਸੀਂ ਪਲੀਤ ਕਰਦੇ ਹੋ? ਓਏ ਓਏ ਨਾ ਕਰੋ ਪਲੀਤ, ਓਏ ਇਤਿਹਾਸ 'ਚ ਤੁਹਾਡਾ ਨਾਂ ਲਿਖਿਆ ਜਾਏਗਾ ਅਕਾਲ ਤਖਤ ਦੇ ਭਗੌੜਿਆਂ ਦਾ, ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ। akaltakthsahib ਕਿਸੇ ਨੂੰ ਮਾਫ ਨਹੀਂ ਕਰਦਾ। ਮਹਿਸੂਸ ਹੁੰਦਾ ਜਿਵੇਂ ਹੁਣ ਬਲਵਿੰਦਰ ਸਿੰਘ ਭੂੰਦੜ ਨੂੰ ਪਤਾ ਲੱਗ ਗਿਆ। ਹੁਣ ਬਲਵਿੰਦਰ ਸਿੰਘ ਨੂੰ ਕਿਵੇਂ ਪਤਾ ਲੱਗ ਗਿਆ ਵੀ ਮੈਂ ਤਾਂ ਬਜ਼ੁਰਗ ਹਾਂ ਜੀ, ਮੇਰੀ ਉਮਰ ਬਹੁਤ ਹੋ ਗਈ, ਮੈਥੋਂ ਕੰਮ ਨਹੀਂ ਹੁੰਦਾ? ਇਹ ਤਾਂ ਇੱਕ ਬਹਾਨਾ ਹੈ। ਬਲਵਿੰਦਰ ਸਿੰਘ ਭੂੰਦੜ ਨਹੀਂ ਸੀ ਚਾਹੁੰਦਾ ਕਿ akaltakthsahib ਦਾ ਹੁਕਮ ਨਾ ਮੰਨਿਆ ਜਾਵੇ। ਅਕਾਲ ਤਖਤ ਦੇ ਸਾਰੇ ਹੁਕਮ ਮੰਨਣੇ ਚਾਹੁੰਦਾ ਸੀ। ਤੁਸੀਂ ਉਸ ਕਾਰਜਕਾਰੀ ਪ੍ਰਧਾਨ ਦੀ ਨਹੀਂ ਮੰਨੀ, ਕੋਰ ਕਮੇਟੀ ਸ਼ੋਰ ਕਮੇਟੀ ਵਾਲਿਓ ਤੁਸੀਂ ਨਹੀਂ ਮੰਨੀ। ਤੁਸੀਂ ਜਿੱਦਣ ਅਸਤੀਫਿਆਂ ਬਾਰੇ ਫੈਸਲਾ ਹੋਣਾ ਸੀ, ਓਏ ਸ਼ੋਰ ਕਮੇਟੀ ਵਾਲੇ ਆ ਕੇ ਤੁਸੀਂ ਗੜਬੜ ਕੀਤੀ। ਚੀਮਿਆ, ਓਏ ਦਲਜੀਤ ਚੀਮਿਆ, ਤੂੰ ਉਹਨਾਂ ਦਾ ਸ਼ੋਰ ਕਮੇਟੀ ਵਾਲਿਆਂ ਦਾ ਪੱਖ ਲਿਆ, ਕੀ ਨਿੱਜਰ ਨੁੱਜਰ ਕੀ ਹੈ ਉਹ, ਉਹਨਾਂ ਦਾ ਪੱਖ ਲਿਆ।
ਤੁਸੀਂ ਅਕਾਲ ਤਖ਼ਤ ਸਾਹਿਬ ਦਾ ਹੁਕਮ ਨੂੰ ਠੁਕਰਾਇਆ, ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਤੋਹੀਨ ਕੀਤੀ। ਹੁਣ ਅਕਾਲ ਤਖ਼ਤ ਸਾਹਿਬ ਤੁਹਾਨੂੰ ਸਜ਼ਾਵਾਂ ਦੇ ਰਿਹਾ, ਪਰ ਤੁਹਾਨੂੰ ਪਤਾ ਨਹੀਂ ਲੱਗਦਾ। ਓਏ ਮੂਰਖੋ, ਤੁਹਾਨੂੰ ਪਤਾ ਕਿਵੇਂ ਲੱਗੂ? ਤੁਹਾਡੇ ਦਿਮਾਗ 'ਤੇ ਤਾਂ ਠੀਕਰਾ ਮੂਧਾ ਮਾਰਤਾ ਉਹਨੇ ਗੁਰੂ ਮਹਾਰਾਜ ਨੇ, ਆਪ ਹੀ ਪੁੱਠੀਆਂ ਸੋਚਣ ਲੱਗ ਗਏ। ਬਲਵਿੰਦਰ ਸਿੰਘ ਭੁੰਦੜ ਨੂੰ ਕਿਵੇਂ ਮਹਿਸੂਸ ਹੋ ਗਿਆ ਵੀ ਹਾਂ, ਸਾਨੂੰ ਅਕਾਲ ਤਖ਼ਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ ਸੀ? ਮੰਨਣ ਕਿਹਨੇ ਨਹੀਂ ਦਿੱਤਾ? ਆ ਸ਼ੁਕਨੀ ਨੇ ਔਰ ਦਲਜੀਤ ਚੀਮੇ ਨੇ ਤੇ ਮਹੇਸ਼ਿੰਦਰ ਗਰੇਵਾਲ ਨੇ, ਇਹਨਾਂ ਨੇ ਨਹੀਂ ਮੰਨਣ ਦਿੱਤਾ। ਓਏ ਉਹ ਦੁਰਯੋਧਨ ਨੂੰ ਕੀ ਪਤਾ ਲੱਗਣਾ ਸੀ? ਓਏ ਇੱਕ ਹੋਰ ਮੈਂ ਗੱਲ ਕਹਿਣ ਲੱਗਿਆ ਓਏ ਤੁਹਾਨੂੰ, ਓਏ ਤੁਹਾਡਾ ਜਿਹੜਾ ਪਿਓ ਹੈ ਨਾ ਧ੍ਰਿਤਰਾਸ਼ਟਰ, ਉਹ ਤਾਂ ਅੰਨ੍ਹਾ ਹੈਗਾ ਹੀ ਸੀ। ਓਏ ਤੁਹਾਡੀ ਕੁੰਤੀ ਵੀ ਅੱਖਾਂ ਤੇ ਪੱਟੀ ਕਿਉਂ ਬੰਨ੍ਹੀ ਬੈਠੀ ਹੈ ਓਏ? ਓਏ ਉਹ ਤਾਂ ਚੰਗੀ ਪੜ੍ਹੀ ਲਿਖੀ ਹੈ ਕੁੰਤੀ, ਉਹਨੂੰ ਕਿਉਂ ਨਹੀਂ ਸਮਝ ਆਉਂਦੀ? ਉਹ ਆਪਣੀਆਂ ਅੱਖਾਂ ਤੋਂ ਪੱਟੀ ਖੋਲ੍ਹ ਕੇ ਦੇਖੇ, ਉਹ ਕਿਉਂ ਨਹੀਂ ਖੋਲ੍ਹਦੀ? ਉਹ ਤੁਹਾਡਾ ਸਾਰਾ ਹੀ ਆਵਾ ਉਤ ਗਿਆ ਓਏ, ਸਾਰਾ ਹੀ ਆਵਾ। ਕੀ ਸ਼੍ਰੋਮਣੀ ਕਮੇਟੀ, ਕੀ ਕੋਰ ਕਮੇਟੀ, ਕੀ ਸ਼ੋਰ ਕਮੇਟੀ। ਦੂਜੀ ਗੱਲ ਇਹ ਇਹ ਗੱਲ ਦੱਸੋ ਵੀ ਜਦੋਂ ਸਿੰਘ ਸਾਹਿਬ ਨੇ ਦੋ december ਵਾਲੇ ਦਿਨ ਤੁਹਾਡੀ ਸਾਰੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਇਹ ਕਹਿ ਕੇ ਅਯੋਗ ਕਰਾਰ ਦਿੱਤਾ ਸੀ ਕਿ ਤੁਸੀਂ ਪੰਥਕ ਹਿੱਤਾਂ ਦੀ ਤਰਜਮਾਨੀ ਨਹੀਂ ਕਰ ਸਕੇ, ਇਸ ਕਰਕੇ ਇਸ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ, ਤੁਹਾਡੀ ਲੀਡਰਸ਼ਿਪ ਹੀ ਰੱਦ ਕਰ ਦਿੱਤੀ ਸੀ। ਉਹ ਫੇਰ ਤੁਸੀਂ ਕਿਹੜੇ ਮੂੰਹ ਨਾਲ ਮਾਘੀ ਦੇ ਮੇਲੇ ਤੇ ਕਾਨਫਰੰਸ ਕਰ ਰਹੇ ਹੋ ਓਏ? ਕਿਹੜੇ ਮੂੰਹ ਨਾਲ ਕੀ ਕਹੋਗੇ ਲੋਕਾਂ ਨੂੰ ਵੀ ਅਸੀਂ ਕੱਲ੍ਹ? ਤੁਸੀਂ ਤਾਂ ਸਾਰੀ ਦੁਨੀਆ ਨੇ ਲਾਈਵ ਦੇਖਿਆ ਪ੍ਰੋਗਰਾਮ। ਤੁਹਾਡੀ ਆ ਸਾਰੀ ਲੀਡਰਸ਼ਿਪ ਆ ਗੋਲੇ, ਬੇਗੀਆਂ, ਗੋਭੀ, ਸ਼ੱਕਰਕੰਦੀ ਸਾਰੇ ਰਿਜੈਕਟ ਕੀਤੇ ਹੋਏ ਨੇ, ਰੱਦੀ ਦੇ ਟੋਕਰੀ ਸਿੱਟੇ ਹੋਏ ਨੇ। ਤੁਸੀਂ ਕਹੋਗੇ ਵੀ ਸਾਨੂੰ ਮਾਫ ਕਰਤਾ। ਨਹੀਂ ਕੀਤਾ ਮਾਫ, ਨਹੀਂ ਕੀਤਾ ਮਾਫ। ਗਿਆਨੀ ਰਘਵੀਰ ਸਿੰਘ ਨੂੰ ਤੁਸੀਂ ਘੇਰ ਛੱਡੇ ਚਾਰ ਚੁਫੇਰਿਓਂ ਕਿ ਉਹ ਸਹੀ ਫੈਸਲਾ ਨਾ ਕਰ ਲੈਣ। ਗਿਆਨੀ ਹਰਪ੍ਰੀਤ ਸਿੰਘ ਨੇ ਖਿੱਚਤੀ ਲਕੀਰ ਵੀ ਜਾਓ ਓਏ, ਤੁਸੀਂ ਕਦੇ ਪੰਦਰਾਂ ਦਿਨਾਂ ਦਾ ਨੋਟਿਸ ਦਿੰਦੇ ਹੋ, ਤੁਹਾਡੇ ਪਿਓ ਦਾ ਰਾਜ ਹੈ, ਤੁਹਾਨੂੰ ਕੀ ਅਧਿਕਾਰ ਹੈ? ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਨਕੁਆਇਰੀ ਕਰੋ। ਇਹ ਅਧਿਕਾਰ ਸਿਰਫ ਅਕਾਲ ਤਖਤ ਦੇ ਜਥੇਦਾਰ ਨੂੰ ਹੈ, ਉਹ ਤੁਹਾਡੇ ਵਰਗੀਆਂ ਲੰਡੀਆਂ ਬੁੱਚੀਆਂ ਕਮੇਟੀਆਂ ਨੂੰ ਕੋਈ ਅਧਿਕਾਰ ਨਹੀਂ। ਆਓ ਮਾਲਵੇ 'ਚ ਕਰੋ ਫਿਰ ਜਾਂਚ, ਦੇਈਏ ਪੜੇਥਣ ਤੁਹਾਨੂੰ। ਮਾਲਵੇ ਦੀ ਸੰਗਤ ਅੱਕੀ ਬੈਠੀ ਐ ਓਏ। ਓਏ ਰਘੂਜੀਤ ਵਿਰਕ ਸ਼ਿਰਕ, ਬੰਦੇ ਦਾ ਪੁੱਤ ਬਣ ਜਾ, ਤੂੰ ਦੋਸ਼ੀ ਘੋਸ਼ਿਤ ਕੀਤਾ ਹੋਇਆ ਗਿਆਨੀ ਹਰਪ੍ਰੀਤ ਸਿੰਘ ਨੇ। ਓਏ ਤੂੰ ਉਹਦੀ ਜਾਂਚ ਕਰੇਗਾ ਜਿਹਤੇ ਇੰਨੇ ਦੋਸ਼ ਲੱਗੇ ਹੋਏ ਨੇ? ਤੇਰੇ ਤਾਂ ਪਾਬੰਦੀ ਲਾਈ ਸੀ ਵੀ ਤੂੰ ਕੋਈ ਅਹੁਦਾ ਨਹੀਂ ਲੈਣਾ। ਫਿਰ ਤਾਂ ਸੁਖਬੀਰ ਕਾ ਕਿਉਂਕਿ ਰਿਸ਼ਤੇਦਾਰਾਂ ਨੇੜਲਾ ਤੈਨੂੰ ਤਾਂ ਕਰਕੇ ਅਹੁਦੇ ਦੇਤੇ। ਤੁਸੀਂ ਸਾਰੇ ਰੱਦ ਕੀਤੇ ਹੋਏ ਆ, ਅਯੋਗ ਕਰਾਰ ਦਿੱਤੇ ਹੋਏ ਹੋ। ਤੁਸੀਂ ਕੀ ਕਰ ਸਕਦੇ ਹੋ ਕਾਨਫਰੰਸਾਂ? ਓਏ ਤੁਸੀਂ ਕੀ ਕਰ ਸਕਦੇ ਹੋ ਜਾਂਚ ਪੜਤਾਲ? ਖਬਰਦਾਰ, ਬੰਦੇ ਦੇ ਪੁੱਤ ਬਣ ਕੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਕੋਲੇ ਦਰਖਾਸਤ ਕਰੋ, ਦਿਓ ਦਰਖਾਸਤ ਉਹਨਾਂ ਨੂੰ। ਠੀਕ ਹੈ, ਦੋਸ਼ ਲੱਗਿਆ ਤਾਂ ਇਨਕੁਆਇਰੀ ਕਰੋ, ਕਰ ਸਕਦੇ ਹੋ, ਪਰ ਇਹ ਕੀ ਹੋਇਆ ਵੀ ਹਰੇਕ ਹੀ ਉੱਠ ਕੇ ਤੁਰ ਪਿਆ ਮੈਂ ਕਰੂੰਗਾ ਜਾਂਚ? ਕਿਉਂ? ਤੂੰ ਕੋਰਸ ਕੀਤਾ ਹੋਇਆ ਜਾਂਚ ਕਰ? ਤੇਰੇ ਤਾਂ ਪਹਿਲਾਂ ਛਿੱਤਰ ਪੈ ਕੇ ਹਟੇ ਨੇ। ਇੱਕ ਅਕਾਲੀ ਦਲ ਦਾ ਜ਼ਿਲ੍ਹੇ ਦਾ ਪ੍ਰਧਾਨ ਹੈ, ਪਤਾ ਨਹੀਂ ਫਿਰੋਜ਼ਪੁਰ ਦਾ, ਪਤਾ ਨਹੀਂ ਕਿੱਥੋਂ ਦਾ। ਉਹ ਤੁਹਾਨੂੰ ਤਾਂ ਸਾਰਿਆਂ ਨੂੰ ਰੱਦ ਕੀਤਾ ਹੋਇਆ, ਤੁਸੀਂ ਜਾਂਚ ਕੀ ਕਰੋਗੇ? ਅੱਗੇ ਸਸਪੈਂਡ ਕਰਤਾ ਜੀ ਸੇਵਾਵਾਂ ਤੋਂ, ਕਰ ਦਿਓ ਸਸਪੈਂਡ। ਉਹ ਤਾਂ ਚੱਕ ਕੇ ਸਸਪੈਂਡ ਹੀ ਤੁਹਾਡੀ ਉਹ ਮਾਰੀ ਜੁੱਤੀ ਦੀ ਨੋਕ ਤੇ ਗਿਆਨੀ ਹਰਪ੍ਰੀਤ ਸਿੰਘ ਨੇ। ਕਹਿੰਦਾ ਮੈਂ ਜਥੇਦਾਰੀ ਨਹੀਂ ਕਰਨੀ, ਲਾ ਲਓ ਜਿਹੜਾ ਜ਼ੋਰ ਲਾਓਗੇ। ਕੀ ਕਰੋਗੇ ਹੁਣ ਉਹਦਾ, ਕੀ ਕਰੋਗੇ ਓਏ ਅੰਤਰਿਮ ਕਮੇਟੀ ਵਾਲਿਓ? ਨਾਲੇ ਤੁਹਾਡਾ ਭੁੰਦੜ ਬਲਵਿੰਦਰ ਸਿੰਘ ਭੁੰਦੜ ਅਸਤੀਫਾ ਦੇਈ ਜਾਂਦਾ ਹੈ, ਨਾਲੇ ਤੁਹਾਡਾ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇਈ ਬੈਠਾ ਹੈ। ਤੁਸੀਂ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕਰਦੇ। ਦੇਖੋ ਕਰਕੇ ਤੁਹਾਡਾ ਹਾਲ ਕੀ ਹੁੰਦਾ, ਤੁਹਾਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ। ਇੱਕ ਕਾਰਨ ਹੋਰ ਕਿ ਸਮੁੱਚਾ ਸਿੱਖ ਸੰਸਾਰ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਦੇ ਭਗੌੜਿਆਂ ਨਾਲ ਚੱਲਣ ਤੋਂ ਮਨਾ ਕਰ ਰਿਹਾ ਹੈ, ਬੇਨਤੀਆਂ ਵੀ ਕਰ ਰਿਹਾ ਹੈ ਤੇ ਹੁਕਮ ਵੀ ਦੇ ਰਿਹਾ ਕਿ ਉਹਨਾਂ ਦੇ ਨਾਲ, ਗਦਾਰਾਂ ਨਾਲ ਨਹੀਂ ਚੱਲਣਾ। ਇਸ ਕਰਕੇ ਵੀ ਗਿਆਨੀ ਹਰਪ੍ਰੀਤ ਸਿੰਘ ਜਥੇਦਾਰੀ ਤੋਂ ਅਸਤੀਫਾ ਦੇ ਰਹੇ ਨੇ। ਇਸ ਵੇਲੇ ਪਟਨਾ ਸਾਹਿਬ ਦੀ ਸੰਗਤ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਹੈ। ਉਹ ਜਾਣਨਾ ਚਾਹੁੰਦੇ ਨੇ ਕਿ ਸਿੱਖ ਸੰਗਤ ਨੂੰ ਕੀ ਕਰਨਾ ਚਾਹੁੰਦਾ ਹੈ, ਜਾ ਰਹੇ ਨੇ। ਵਿਦੇਸ਼ਾਂ ਦੀ ਸੰਗਤ, ਐਨ ਆਰ ਆਈ ਸੰਗਤ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਹੈ। ਇਸ ਕਰਕੇ ਥੋੜਾ ਲੇਟ ਹੋ ਰਿਹਾ ਹੈ, ਪਰ ਬਹੁਤ ਜਲਦੀ ਨਿਬੇੜਾ ਹੋਣ ਵਾਲਾ ਹੈ ਕਿ ਸੰਗਤਾਂ, ਸਮੁੱਚਾ ਸਿੱਖ ਸੰਸਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੀ ਸੇਵਾ ਸੌਂਪਦਾ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਸੰਗਤਾਂ ਦੇ ਹਰ ਹੁਕਮ ਤੇ, ਹਰ ਬੇਨਤੀ ਤੇ ਫੁੱਲ ਚੜਾਉਣੇ ਪੈਣਗੇ। ਤੁਹਾਡੀ ਜਥੇਦਾਰੀ ਕੋਈ ਕਬੂਲ ਨਹੀਂ ਕਰਦਾ। ਉਹ ਜੁੱਤੀ ਦੀ ਨੋਕ ਤੇ ਮਾਰੀ ਭਗਾ ਕੇ ਤੁਹਾਡੀ ਜਥੇਦਾਰੀ ਓਏ। ਮਾਲਵੇ ਦੀ ਸੰਗਤ ਨਹੀਂ ਚਾਹੁੰਦੀ ਤੁਹਾਨੂੰ। ਮਾਲਵੇ 'ਚ ਹੀ ਮੁਕਤਸਰ ਹੈ, ਪਾਵਨ ਧਰਤੀ ਹੈ ਓਏ। ਉੱਥੇ ਤਾਂ ਮਹਾ ਸਿੰਘ ਨੇ ਬੇਦਾਵਾ ਪੜਵਾ ਲਿਆ ਸੀ, ਗੁਰੂ ਸਾਹਿਬ ਨੇ ਪਾੜਤਾ ਸੀ। ਓਏ ਤੁਸੀਂ ਜਿਹੜਾ ਅਕਾਲ ਤਖਤ ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਓਏ, ਓਏ ਤੁਹਾਡਾ ਕੌਣ ਪਾੜੂਗਾ? ਤੁਹਾਡਾ ਬੇਦਾਵਾ ਤਾਂ ਅਕਾਲ ਪੁਰਖ ਹੀ ਪਾੜੂਗਾ। ਹੁਣ ਲੀਰੋ ਲੀਰ ਕਰੂਗਾ ਤੁਹਾਡੇ ਬੇਦਾਵੇ ਨੂੰ ਤੁਹਾਨੂੰ। ਓਏ ਤੁਸੀਂ ਜਿਹੜੀ ਲੀਰਾਂ ਦੀ ਖੁੱਦੋ ਜੀ ਲਪੇਟੀ ਫਿਰਦੇ ਹੋ ਨਾ ਸੁਖਬੀਰ ਬਾਦਲ ਨੂੰ, ਐਵੇਂ ਮੇਰੇ ਪਤਾ ਨਹੀਂ ਮੇਰੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਹੋਈਆਂ ਨੂੰ ਡੈਲੀਗੇਟਾਂ ਦੀਆਂ, ਪ੍ਰਧਾਨਾਂ, ਜਨਰਲ ਸੈਕਟਰੀਆਂ ਦੇ ਕਿੰਨੇ ਕੁ ਹੋਣਗੇ, ਨਿੱਜਰ ਛਿੱਜਰ ਜੇ ਗੋਭੀ ਸ਼ਕਰਕੰਦੀ ਜੀ ਇੱਥੇ ਹੋਣੇ ਨਹੀਂ ਭਾਲੇ।
ਨਹੀਂ ਥਿਆਉਣੇ ਭਾਲੇ, ਤੁਸੀਂ ਪੰਥਕ ਹੋ ਹੀ ਨਹੀਂ ਸਕਦੇ। ਜੋ ਅਕਾਲ ਤਖਤ ਦਾ ਭਗੌੜਾ ਹੈ, ਜੋ ਅਕਾਲ ਤਖਤ ਦਾ ਹੁਕਮ ਨਹੀਂ ਮੰਨਦਾ, ਉਹ ਨਾ ਸਿੱਖ ਹੈ ਤੇ ਨਾ ਪੰਥਕ ਹੈ। ਤੁਸੀਂ ਪੰਜਾਬੀ ਪਾਰਟੀ ਹੋ, ਪੰਜਾਬੀ ਪਾਰਟੀ ਨੂੰ ਵੀ ਤੁਹਾਨੂੰ ਵੋਟਾਂ ਕਿਹਨੇ ਪਾਈਆਂ? ਕਿਹਨੇ ਪਾਈਆਂ? ਓਏ ਸਾਰੇ ਛੱਡ ਛੱਡ ਤੁਹਾਨੂੰ ਭੱਜੀ ਜਾਂਦੇ, ਤੁਹਾਡੇ ਐਮਐਲਏ ਛੱਡ ਛੱਡ ਭੱਜੀ ਜਾਂਦੇ ਨੇ। ਤੁਹਾਡੇ ਆ ਜਿਹੜਾ ਸਭ ਤੋਂ ਨੇੜਲਾ ਸੀ ਸੁਖਬੀਰ ਬਾਦਲ ਦਾ, ਉਹ ਵੀ ਛੱਡ ਕੇ ਆਮ ਆਦਮੀ ਪਾਰਟੀ ਦਾ ਐਮਐਲਏ ਬਣ ਗਿਆ। ਤੁਹਾਡੇ ਚੋਂ ਕੀ ਕੱਢਿਆ ਨੇ? ਤੁਹਾਡੇ ਪੱਲੇ ਕੁਛ ਨਹੀਂ ਰਿਹਾ। ਤੁਹਾਨੂੰ ਫੇਰ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਚੌਦਾਂ ਤਰੀਕ ਨੂੰ ਓਏ ਮੁਕਤਸਰ ਦੀ ਪਾਵਨ ਧਰਤੀ ਨੂੰ ਪਲੀਤ ਨਾ ਕਰਿਓ। ਓਏ ਓਏ ਤੁਸੀਂ ਭ੍ਰਿਸ਼ਟ ਬੰਦੇ ਹੋ, ਤੁਸੀਂ ਅਕਾਲ ਤਖਤ ਤੋਂ ਨਕਾਰੇ ਹੋਏ, ਅਯੋਗ ਤੇ ਰੱਦ ਕੀਤੇ ਹੋਏ ਬੰਦੇ ਹੋ। ਓਏ ਤੁਹਾਨੂੰ ਚੌਦਾਂ ਜਨਵਰੀ ਨੂੰ ਉਸ ਪਾਵਨ ਧਰਤੀ ਤੇ ਪੈਰ ਵੀ ਨਹੀਂ ਰੱਖਣਾ ਚਾਹੀਦਾ, ਕਾਨਫਰੰਸ ਤਾਂ ਦੂਰ ਦੀ ਗੱਲ ਹੈ। ਹਾਂ ਦੋਸਤੋ, ਇੱਕ ਗੱਲ ਮੈਂ ਕਹਿਣੀ ਭੁੱਲ ਗਿਆ, ਉਹ ਇਹ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇੱਕ ਐਲਾਨ ਹੋਰ ਵੀ ਕੀਤਾ ਹੈ। ਉਹ ਇਹ ਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ੍ਰੀ akaltakthsahib, ਬੇਸ਼ੱਕ ਉਹਨਾਂ ਨੂੰ ਤੁਸੀਂ ਚਾਰ ਚੁਫੇਰੋਂ ਘੇਰਿਆ ਹੋਇਆ, ਦਬਾਅ ਬਣਾਇਆ ਹੋਇਆ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਕਿਹਾ ਕਿ ਉਹ ਗਿਆਨੀ ਰਘਵੀਰ ਸਿੰਘ ਜੀ ਦਾ ਹਰ ਵੇਲੇ ਸਾਥ ਦੇਣਗੇ, ਜਿਹੜੀ ਮਦਦ ਦੀ ਉਹਨਾਂ ਨੂੰ ਲੋੜ ਹੋਊ ਉਹ ਮਦਦ ਕਰਨਗੇ। ਇਹ ਅਕਾਲ ਤਖਤ ਦੇ ਭਗੌੜੇ ਇਹ ਨਾ ਸਮਝਣ ਕਿ ਤੁਸੀਂ ਜਥੇਦਾਰਾਂ 'ਚ ਫੁੱਟ ਪਾਉਣ 'ਚ ਕਾਮਯਾਬ ਹੋ ਕੇ ਆਪਣਾ ਉੱਲੂ ਸਿੱਧਾ ਕਰ ਲਓਗੇ। ਓਏ ਨਹੀਂ ਕਰ ਸਕਦੇ, ਤੁਹਾਡਾ ਤਾਂ ਉੱਲੂ ਤੁਹਾਡਾ ਹੀ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।